ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕਹਿੰਦੇ ਪਾਣੀ ਬਚਾਇਆ ਜਾ ਸਕਦਾ, ਬਣਾਇਆ ਨਹੀਂ ਜਾ ਸਕਦਾ, ਕਿਉਂਕਿ ਆਪਾਂ ਸੁਣਦੇ ਹਾਂ ਕਿ ਜਿਹੜੇ ਆਪਣੇ ਦਾਦੇ ਸੀ ਉਹਨਾਂ ਨੇ ਪਾਣੀ ਨਦੀਆਂ ਦੇ ਵਿੱਚ ਦੇਖਿਆ ਤੇ ਜਿਹੜੇ ਆਪਣੇ ਪਿਓ ਸੀ ਉਹਨਾਂ ਨੇ ਖੂਹਾਂ ਦੇ ਵਿੱਚ ਪਾਣੀ ਦੇਖਿਆ। ਅਸੀਂ ਪਾਣੀ ਨਲਕਿਆਂ ਦੇ ਵਿੱਚ ਵੇਖਿਆ, ਜਿਹੜੀ ਸਾਡੀ ਪੀੜ੍ਹੀ ਆ ਉਹਨਾਂ ਨੇ ਬੋਤਲਾਂ ਦੇ ਵਿੱਚ ਪਾਣੀ ਦੇਖਿਆ। ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਕਾਹਦੇ ਵਿੱਚ ਪਾਣੀ ਵੇਖਣਗੇ? ਬਹੁਤ ਸੋਚਣ ਵਾਲੀ ਗੱਲ ਆ। ਪਾਣੀ ਜਿੰਨਾ ਬਚਾਇਆ ਜਾਵੇ ਉਨਾ ਹੀ ਫਾਇਦੇਮੰਦ ਆ ਤੇ ਬਹੁਤ ਚੰਗੀ ਗੱਲ ਆ। ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਆ ਤੇ ਜੇ ਰੁੱਖ ਲਾਏ ਆਪਾਂ ਤਾਂ ਹੀ ਮੀਂਹ ਪੈਣਗੇ, ਪਾਣੀ ਬਚੂਗਾ ਧਰਤੀ ਦਾ ਜਿਹੜਾ ਵਰਤਣਯੋਗ ਪਾਣੀ ਆ। ਕਦੇ ਵੀ ਆਪਾਂ ਇਸ ਗੱਲ ਦਾ ਹਿਸਾਬ ਨਹੀਂ ਲਾਇਆ ਕਿ ਆਪਣੇ ਕਿੰਨੇ ਹਜ਼ਾਰਾਂ ਦਾ, ਕਿੰਨੇ ਲੱਖਾਂ ਦਾ ਪਾਣੀ ਬਰਬਾਦ ਹੁੰਦਾ ਹਰ ਸਾਲ। 1 ਕਿੱਲੋ ਝੋਨੇ ਨੂੰ, ਕਿੱਲੋ ਚੌਲ ਆ ਜਿਹੜੇ, ਉਹਨੂੰ ਤਿਆਰ ਕਰਨ ਵਾਸਤੇ ਕਹਿੰਦੇ 4000 ਲੀਟਰ ਜਿਹੜਾ ਪਾਣੀ ਆਪਣਾ ਖਤਮ ਹੋ ਜਾਂਦਾ ਉਹ 90 ਜਾਂ 100 ਦਿਨ ਦੇ ਵਿੱਚ। ਤੇ ਜਿਹੜੀ ਆਪਾਂ ਬਿਸਲਰੀ ਦੀ ਬੋਤਲ ਲੈਂਦੇ ਹਾਂ, ਉਹ 20 ਰੁਪਈਆਂ ਦਾ 1 ਲੀਟਰ ਲਾਉਂਦੇ ਆ ਆਪਾਂ ਨੂੰ ਦੁਕਾਨਾਂ ਵਾਲੇ। ਉਹ 20 ਰੁਪਏ ਲੀਟਰ ਨੂੰ, ਲੀਟਰ ਦੇ ਹਿਸਾਬ ਦੇ ਨਾਲ ਜੇ ਆਪਾਂ ਗੁਣਾ ਕਰੀਏ ਤਾਂ 4000 ਨੂੰ 20 ਨਾਲ ਗੁਣਾ ਕਰੀਏ ਤਾਂ 80,000 ਰੁਪਈਆ ਬਣਦਾ। 80,000 ਰੁਪਈਆ ਸਾਡਾ ਖਰਚ ਹੋ ਜਾਂਦਾ ਜੀ 1 ਕਿੱਲੋ ਝੋਨੇ ਨੂੰ, ਜਿਹੜੇ ਚੌਲ ਆ ਉਹਨਾਂ ਨੂੰ ਤਿਆਰ ਕਰਨ ਵਾਸਤੇ। ਸੋ ਜੇ ਆਉਣ ਵਾਲੀਆਂ ਅਸੀਂ ਪੀੜ੍ਹੀਆਂ ਬਚਾਉਣੀਆਂ, ਜੇ ਆਉਣ ਵਾਲਾ ਭਵਿੱਖ ਆ ਜਿਹੜਾ ਸਾਡੇ ਬੱਚਿਆਂ ਦਾ, ਪਰਿਵਾਰਾਂ ਦਾ ਬਚਾਉਣਾ, ਸਾਨੂੰ ਪਾਣੀ ਦੀ ਵੱਧ ਤੋਂ ਵੱਧ ਜਿਹੜੀ ਬਚਤ ਆ ਉਹ ਕਰਨੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਆ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।